ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Sky News Punjab ਤੇ ਪ੍ਰੋਗਰਾਮ ਦਾ ਨਿਊਜ਼ ਪੁਆਇੰਟ ਲੈ ਕੇ ਇੱਕ ਵਾਰ ਫਿਰ ਤੋਂ ਤੁਹਾਡੇ ਨਾਲ ਰੂਬਰੂ ਹੋ ਗਏ ਹਾਂ। ਅੱਜ ਇਸ ਪ੍ਰੋਗਰਾਮ ਦੇ ਵਿੱਚ ਗੱਲ ਕੀਤੀ ਜਾਣੀ ਹੈ ਦੇਸ਼ ਦੀ ਸਭ ਸਰਵ ਉੱਚ ਅਦਾਲਤ ਮਾਨਯੋਗ ਸੁਪਰੀਮ ਕੋਰਟ ਦੇ ਇੱਕ ਫੈਸਲੇ ਦੀ। ਮਾਨਯੋਗ ਸੁਪਰੀਮ ਕੋਰਟ ਨੇ ਸਰਕਾਰੀ ਤੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜਿਹੜਾ ਇਲਾਜ ਕੀਤਾ ਜਾਂਦਾ ਹੈ, ਉਹ ਇਲਾਜ ਕਰਨ ਦੀ ਜਿਹੜੀ ਕੀਮਤ ਹੈ ਉਹਦੇ 'ਚ ਜਿਹੜੀ ਸਲੈਬ ਬਣੀ ਹੋਈ ਹੈ, ਜਿਹੜੀ ਉਹਦੇ 'ਚ ਵਾਧ ਘਾਟ ਹੈ ਕਿ ਇੱਕ ਦੀ ਜਿਹੜੀ ਕੀਮਤ ਆ ਉਹ ਬੜੀ ਘੱਟ ਵੀ ਦਿਖ ਰਹੀ ਹੈ ਤੇ ਦੂਸਰੇ ਦੀ ਕੀਮਤ ਇੰਨੀ ਵੱਧ ਹੁੰਦੀ ਹੈ ਕਿ ਆਮ ਬੰਦਾ ਉੱਥੇ ਜਾਣ ਤੋਂ ਵੀ ਡਰਦਾ ਹੈ। ਕਈ ਲੋਕ ਤੇ ਇਸੇ ਕਰਕੇ ਇਲਾਜ ਦੇ ਪੱਖੋਂ ਆਪਣੀ ਜਾਨ ਤੋਂ ਹੱਥ ਧੋ ਬਹਿੰਦੇ ਆ। ਸੋ ਸੁਪਰੀਮ ਕੋਰਟ ਦੇ ਵੱਲੋਂ ਇੱਕ ਅਹਿਮ ਟਿੱਪਣੀ ਕੀਤੀ ਗਈ ਹੈ। ਕੀ ਟਿੱਪਣੀ ਕੀਤੀ ਹੈ, ਇਹਦੇ ਬਾਬਤ ਗੱਲਬਾਤ ਕਰਨ ਦੇ ਲਈ ਵਿਵੇਕ ਕੁਮਾਰ ਸਾਡੇ ਸਹਿਯੋਗੀ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ। ਵਿਵੇਕ ਜੀ, ਕੀ ਟਿੱਪਣੀ ਹੈ ਮਾਨਯੋਗ ਸੁਪਰੀਮ ਕੋਰਟ ਦੀ?
ਜੀ
ਕਿਉਂਕਿ ਮਾਨਯੋਗ ਸੁਪਰੀਮ ਕੋਰਟ ਅੱਜਕੱਲ ਐਸੇ ਫੈਸਲੇ ਸੁਣਾ ਰਹੀ ਹੈ ਜਿਹੜੇ ਕਿਤੇ ਨਾ ਕਿਤੇ ਸੱਤਾ ਧਿਰ ਦੇ ਆਪਾਂ ਕਹਿ ਸਕਦੇ ਹਾਂ ਕਿ ਉਹਨੂੰ ਧੁਰ ਅੰਦਰੋਂ ਅੰਦਰੋਂ ਹਿਲਾਉਣ ਦੀ ਕਾਬਲੀਅਤ ਰੱਖਦੇ ਆ ਉਹ ਫੈਸਲੇ।
ਹੂੰ
ਤੇ ਇਸੇ ਦੇ ਦਰਮਿਆਨ ਇਹ ਜਿਹੜਾ ਸੁਪਰੀਮ ਕੋਰਟ ਨੇ ਫੈਸਲਾ ਸੁਣਾਇਆ ਜਾਂ ਇੱਕ ਟਿੱਪਣੀ ਕੀਤੀ ਹੈ, ਉਹਦੇ ਬਾਬਤ ਜਾਣਕਾਰੀ ਦਿਓ
ਜੀ ਇੰਦਰ, ਇੱਕ ਅ, ਕੋਈ ਫਾਊਂਡੇਸ਼ਨ ਹੈ Veterans Forum for Transparency in Public Life।
ਜੀ। ਹੂੰ
ਇਹ ਇੱਕ ਫਰਮ ਹੈ, ਇੱਕ ਜਥੇਬੰਦੀ ਕਹਿ ਸਕਦੇ ਹਾਂ ਪੰਜਾਬੀ ਦੇ ਵਿੱਚ, ਇਹਨੂੰ ਸਾਫ਼ ਕਰਨ ਦੇ ਲਈ, ਮਤਲਬ ਸਿੰਪਲ ਕਰਨ ਦੇ ਲਈ।
ਜੀ ਹੂੰ
ਇਸ ਜਥੇਬੰਦੀ ਨੇ ਇੱਕ ਪਟੀਸ਼ਨ ਪਾਈ ਸੁਪਰੀਮ ਕੋਰਟ ਦੇ ਵਿੱਚ ਤੇ ਉਸ ਦੇ ਵਿੱਚ ਉਹਨਾਂ ਨੇ ਕੁਝ ਆંકੜੇ ਜਿਹੜਾ ਨੇ ਉਹ ਪੇਸ਼ ਕੀਤੇ ਨੇ ਕਿ ਜੋ ਫਰਕ ਸਰਕਾਰੀ ਹਸਪੀਟਲ ਤੇ ਪ੍ਰਾਈਵੇਟ ਹਸਪੀਟਲ ਦੇ ਇਲਾਜ ਦਰਾਂ ਦੇ ਵਿੱਚ ਨੇ, ਰੇਟਸ ਦੇ ਵਿੱਚ ਨੇ, ਕੀਮਤਾਂ ਦੇ ਵਿੱਚ ਨੇ, ਉਹ ਉਹਦੇ ਵਿੱਚ ਦੱਸੇ ਗਏ।
ਜੀ ਹੂੰ
ਉਹਨਾਂ ਨੇ ਇੱਕ ਐਗਜ਼ਾਮਪਲ ਮੇਰੇ ਮਤਲਬ ਮੈਂ ਪੜ੍ਹੀ ਹੈ ਤੇ ਮੈਨੂੰ ਐਗਜ਼ਾਮਪਲ ਉਹ ਵਧੀਆ ਲੱਗੀ।
ਜੀ
ਕਹਿੰਦੇ ਮੋਤੀਆਬਿੰਦ ਦਾ ਇਲਾਜ ਕਰਾਉਣ ਦੇ ਲਈ ਸਰਕਾਰੀ ਹਸਪੀਟਲ ਦੇ ਵਿੱਚ ਸੱਤ ਹਜ਼ਾਰ ਤੋਂ ਦਸ ਹਜ਼ਾਰ ਦੇ ਵਿੱਚ ਦਾ ਖਰਚਾ ਜਿਹੜਾ ਆ ਪਰ ਆਈ ਆਂਦਾ, ਮਤਲਬ ਪ੍ਰਤੀ ਅੱਖ।
ਹੂੰ ਬਿਲਕੁਲ, ਹਾਂ, ਨਾਰਮਲ ਜੀ ਜੀ
ਤੇ ਕਹਿੰਦੇ ਇਹੀ ਇਲਾਜ ਜੇਕਰ ਅਸੀਂ ਸਰਕਾਰੀ ਹਸਪੀਟਲ ਦੇ ਵਿੱਚ ਕਰਾਉਣਾ ਹੈ ਤਾਂ ਇਹ ਸੱਤਰ ਹਜ਼ਾਰ ਤੋਂ ਲੈ ਕੇ ਇੱਕ ਲੱਖ ਚਾਲੀ ਹਜ਼ਾਰ ਤੱਕ ਖਰਚਾ ਜਿਹੜਾ ਪ੍ਰਾਈਵੇਟ ਹਸਪੀਟਲ ਜਿਹੜਾ ਚਾਰਜੇਸ ਕਰਦਾ ਇਹਦੇ।
ਪ੍ਰਾਈਵੇਟ ਦੇ ਵਿੱਚ।
ਤੇ ਉਸ ਦੇ ਵਿੱਚ ਕਹਿੰਦੇ ਕਿ ਤੁਹਾਡਾ ਇੱਕ ਜਿਹੜੇ ਇਹ ਤਾਂ ਆਪਰੇਸ਼ਨ ਦੇ ਹੋ ਗਏ, ਇਸ ਤੋਂ ਇਲਾਵਾ ਜਿਹੜਾ ਤੁਹਾਡਾ ਬੈੱਡ ਬੁੱਕ ਕੀਤਾ ਜਾਣਾ ਉਹਦੇ ਅਲੱਗ, ਡਾਕਟਰ ਜਿਹੜੇ ਤੁਹਾਡੇ ਨੇ ਉਹਨੇ ਕਰਨਾ ਹੈ ਇਲਾਜ ਉਹ ਵੱਖਰਾ, ਡਾਕਟਰ ਦੇ ਚਾਰਜੇਸ।
ਅੱਛਾ ਜੀ। ਹੂੰ ਹੂੰ ਜੀ
ਤੇ ਕਹਿੰਦੇ ਜਿਹੜਾ ਬੰਦਾ ਤੁਹਾਡੀ ਟੇਕ ਕੇਅਰ ਦੇ ਲਈ ਰੱਖਿਆ ਜਾਣਾ ਆ ਉਹਦੇ ਚਾਰਜੇਸ ਅਲੱਗ।
ਹੂੰ
ਤੇ ਇਸ ਤੋਂ ਇਲਾਵਾ ਜਿਹੜੇ ਡਾਕਟਰ, ਜੇਕਰ ਇਸ ਤੋਂ ਥੋੜ੍ਹੇ ਸਸਤੇ ਹਸਪੀਟਲ 'ਚ ਜਾਂਦੇ ਹੋ ਤੁਸੀਂ ਤਾਂ ਕਹਿੰਦੇ ਉੱਥੇ ਪਹਿਲਾਂ ਡਾਕਟਰ ਦੀ ਕੁਝ ਫੀਸ ਹੁੰਦੀ ਹੈ ਤਿੰਨ ਸੌ, ਚਾਰ ਸੌ, ਪੰਜ ਸੌ ਰੁਪਏ ਉਹ ਦੇਣੀ ਪੈਂਦੀ ਹੈ।
ਹੂੰ ਬਿਲਕੁਲ ਜੀ।
ਤੇ ਕਹਿੰਦੇ ਕੁੱਲ ਖਰਚਾ ਅੱਜ ਕੱਲ੍ਹ ਅੱਖ ਦੇ ਵਿੱਚੋਂ ਮੋਤੀਆਬਿੰਦ ਦੇ ਇਲਾਜ ਦਾ ਢਾਈ ਕੁ ਲੱਖ ਰੁਪਏ ਦਾ ਪੈ ਰਿਹਾ ਆ। ਤੇ ਕਹਿੰਦੇ ਇਹ ਸੋਚੋ ਫਿਰ ਇਸ ਤੋਂ ਇਲਾਵਾ ਜੇ ਕੋਈ ਕੋਈ ਵੱਡੇ ਆਪਰੇਸ਼ਨ ਕਰਾਉਂਦਾ ਹੋਵੇ ਤੇ ਉਹਦਾ ਕੀ ਖਰਚਾ ਆਇਆ ਹੋਊਗਾ।
ਹੂੰ
ਤੇ ਇਸ ਤੋਂ ਇਲਾਵਾ ਕਹਿੰਦੇ ਕਿ ਇੱਕ ਜੱਚਾ ਬੱਚਾ ਯਾਰਡਸ ਬਣੇ ਹੋਏ ਸੀਗੇ ਪਹਿਲਾਂ ਹਨਾ ਸਰਕਾਰੀ ਹਸਪੀਟਲਾਂ ਦੇ ਵਿੱਚ, ਹੁਣ ਵੀ ਨੇ।
ਬਿਲਕੁਲ ਹੂੰ
ਤੇ ਕਹਿੰਦੇ ਕਿ ਉੱਥੇ ਜਦੋਂ ਕਿਸੇ ਪ੍ਰੈਗਨੈਂਟ ਲੇਡੀ ਦੀ ਡਿਲੀਵਰੀ ਕਰਵਾਈ ਜਾਂਦੀ ਹੈ ਤਾਂ ਉੱਥੇ ਖਰਚਾ ਪੰਜ ਕੁ ਹਜ਼ਾਰ ਦੇ ਕਹਿੰਦੇ ਵਿੱਚ ਵਿੱਚ ਨਿਬੜ ਜਾਂਦਾ।
ਹੂੰ
ਤੇ ਉਹੀ ਖਰ ਉਹੀ ਡਿਲੀਵਰੀ ਕਹਿੰਦੇ ਜੇਕਰ ਪ੍ਰਾਈਵੇਟ ਹਸਪੀਟਲ ਦੇ ਵਿੱਚ ਕਰਵਾਈ ਜਾਂਦੀ ਹੈ ਤਾਂ ਉਹ ਖਰਚਾ ਜ਼ਿਆਦਾ ਲੱਗਦਾ।
ਹੂੰ ਬਿਲਕੁਲ
ਤੇ ਇੱਕ ਇੰਦਰ ਇਸ ਤੋਂ ਪਹਿਲਾਂ ਵੀ ਜਿਹੜੀ ਇੱਕ ਰਿਪੋਰਟ ਉਹਨਾਂ ਦੇ ਵੱਲੋਂ ਦਿੱਤੀ ਗਈ ਸੀ ਉਹ ਵੀ ਬੜੀ ਹੈਰਾਨੀਜਨਕ ਹੈ।
ਹੂੰ
ਕਿ ਸਰਕਾਰੀ ਹਸਪੀਟਲ ਦੇ ਵਿੱਚ ਜਿਹੜੀਆਂ ਡਿਲੀਵਰੀ ਕੇਸ ਆਉਂਦੇ ਨੇ, ਉਸ ਦੇ ਵਿੱਚੋਂ ਪਚਾਨਵੇਂ ਪਰਸੈਂਟ ਨਾਰਮਲ ਡਿਲੀਵਰੀਜ਼ ਦੇ ਕੇਸ ਨੇ, ਤੇ ਪ੍ਰਾਈਵੇਟ ਹਸਪੀਟਲਾਂ ਦੇ ਵਿੱਚ ਜਿਹੜੇ ਡਿਲੀਵਰੀ ਕੇਸਿਸ ਜਾਂਦੇ ਨੇ, ਉਸ ਦੇ ਵਿੱਚੋਂ ਕਹਿੰਦੇ ਪਚਾਨਵੇਂ ਪਰਸੈਂਟ ਜਿਹੜਾ ਨੇ ਉਹ ਵੱਡੇ ਆਪਰੇਸ਼ਨ ਦੇ ਕੇਸ ਨੇ।
ਜੀ। ਹੂੰ ਹੂੰ ਅੱਛਾ ਜੀ।
ਤੇ ਹੁਣ ਇਹ ਦੇਖਣ ਵਾਲਾ ਹੈ ਕਿ ਕੀ ਪਤਾ ਨਾਰਮਲ ਡਿਲੀਵਰੀ ਹੁੰਦੀ ਹੈ ਜਿਹੜੇ ਡਾਕਟਰ ਉਹਨੂੰ ਇੱਕ ਵੱਡੀ ਡਿਲੀਵਰੀ ਦੇ ਵਿੱਚ ਤਬਦੀਲ ਕਰ ਦਿੰਦੇ ਆ, ਹਨਾ?
ਹੂੰ ਵੱਡੇ ਆਪਰੇਸ਼ਨ, ਬਿਲਕੁਲ ਬਿਲਕੁਲ, ਡੈਫੀਨੇਟਲੀ।
ਸੋ ਉਹ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਹੈ।
ਹੂੰ
ਤੇ ਇਸ ਦੇ ਉੱਤੇ ਇੱਕ ਇਤਿਹਾਸਕ ਫੈਸਲਾ ਤਾਂ ਮੈਂ ਕਹੂੰਗਾ ਕਿ ਉਹ ਲਿਆ ਗਿਆ ਸੁਪਰੀਮ ਕੋਰਟ ਦੇ ਵੱਲੋਂ। ਸੁਪਰੀਮ ਕੋਰਟ ਨੇ ਇੱਕ ਨੋਟਿਸ ਭੇਜਿਆ ਕੇਂਦਰ ਸਰਕਾਰ ਨੂੰ ਕਿ ਭਾਈ ਇਦਾਂ ਦੀ ਧੋਖੇ ਧੜੀ ਜਿਹੜੀ ਆ ਉਹ ਚੱਲ ਰਹੀ ਹੈ ਪੂਰੇ ਦੇਸ਼ ਦੇ ਵਿੱਚ, ਤੁਸੀਂ ਇਹਨਾਂ ਦੇ ਰੇਟ ਲਿਸਟ ਜਿਹੜਾ ਆ ਉਹ ਤੈਅ ਕਰ ਦਿਓ ਕਿ ਮੋਤੀਆ ਬਿੰਦ ਦਾ ਇਲਾਜ ਸਪੋਜ਼ ਪੰਜਾਹ ਹਜ਼ਾਰ ਦਾ ਹੋਏਗਾ, ਉਹਦੇ ਵਿੱਚ ਸਾਰੇ ਚਾਰजेस ਨੇ, ਡਾਕਟਰ ਦੇ, ਵਾਰਡ ਦੇ, ਹਸਪੀਟਲ ਦੇ, ਬੈੱਡ ਦੇ, ਐਂਬੂਲੈਂਸ ਦੇ, ਸਾਰੇ ਚਾਰजेस ਉਹਦੇ ਵਿੱਚ ਇਨਕਲੂਡ ਕਰਕੇ ਇੱਕ ਫਾਈਨਲ ਰੇਟ ਜਿਹੜਾ ਆ ਉਹ ਦੇ ਦਿਓ, ਜਿਸ ਦੇ ਨਾਲ ਆਮ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ ਤੇ ਉਹ ਰੇਟ ਵੀ ਜਿਹੜਾ ਆ ਉਹ ਜਾਇਜ਼ ਲੈ ਸਕਣ।
ਜੀ। ਹੂੰ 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 ਹੂੰ
ਤੇ ਕਹਿੰਦੇ ਕਿ ਹਰ ਇੱਕ ਥਾਂ ਦੇ ਉੱਤੇ ਹਰ ਇੱਕ ਰੇਟ ਅਲੱਗ ਹੈ, ਤੇ ਕਹਿੰਦੇ ਉਹ ਉਹ ਫਿਕਸ ਕਰ ਦਿਓ ਤੇ ਹਸਪੀਟਲ ਦੇ ਬਾਹਰ ਮਤਲਬ ਐਂਟਰੈਂਸ ਦੇ ਉੱਤੇ ਇੱਕ ਡਿਸਪਲੇ ਲਗਾਓ ਡਿਜੀਟਲ, ਉਸ ਦੇ ਵਿੱਚ ਰੇਟ ਫਿਕਸ ਕਰੋ ਕਿ ਤੁਹਾਡਾ ਟੈਸਟ ਇਹਦੇ ਇੰਨੇ ਪੈਸੇ ਲੱਗਣਗੇ, ਆਹ ਆਪਰੇਸ਼ਨ ਦੇ ਇੰਨੇ ਪੈਸੇ ਲਏ ਜਾਂਦੇ ਨੇ, ਫਲਾਨੀ ਚੀਜ਼ ਦੇ ਇੰਨੇ ਪੈਸੇ ਲਏ ਜਾਂਦੇ ਨੇ।
ਬਿਲਕੁਲ ਜੀ। ਜੀ। ਹੂੰ ਹੂੰ
ਕਹਿੰਦੇ ਉਹ ਡਿਸਪਲੇ ਲਗਾ ਦਿਓ, ਤੁਹਾਨੂੰ ਇੱਕ ਮਹੀਨੇ ਦਾ ਸਮਾਂ ਦਿੰਦੇ ਆ, ਜਾਂ ਤਾਂ ਤੁਸੀਂ ਫਿਕਸ ਕਰਕੇ ਡਿਸਪਲੇ ਦਾ ਕਿੰਨਾ ਖਰਚਾ ਆ ਰਿਹਾ, ਕੀ ਕੀ ਰੇਟ ਤੁਸੀਂ ਲਾ ਰਹੇ ਹੋ, ਇਹ ਜਵਾਬ ਇੱਕ ਹਫ਼ਤੇ 'ਚ ਦਾਇਰ ਕਰ ਦਿਓ।
ਹੂੰ ਹੂੰ
ਜੇਕਰ ਤੁਹਾਡੇ ਇੱਕ ਹਫ਼ਤੇ ਦੇ ਵਿੱਚ ਕੋਈ ਜਵਾਬ ਨਹੀਂ ਆਂਦਾ ਤਾਂ ਕਹਿੰਦੇ ਫਿਰ ਅਸੀਂ ਦੱਸਾਂਗੇ ਕਿ ਅਸੀਂ ਕਰਨਾ ਕੀ ਹੈ। ਤੇ ਮੋਸਟ ਪ੍ਰੋਬਬਲੀ ਉਹਦੇ ਵਿੱਚ ਇੱਕ ਜਿਹੜਾ ਸਿੱਧੀ ਚੇਤਾਵਨੀ ਦਿੱਤੀ ਗਈ ਹੈ ਉਹ ਇਹ ਹੈ ਕਿ ਅਸੀਂ ਸਰਕਾਰੀ ਹਸਪੀਟਲਾਂ ਤੋਂ ਲਿਸਟ ਮੰਗਾ ਲਈ ਹੈ ਕਿ ਕਿੰਨੇ ਰੁਪਏ ਦੀ ਬਿਮਾਰੀ ਦੇ ਠੀਕ ਕਰਨ ਦੇ ਕਿੰਨੇ ਪੈਸੇ ਤੁਸੀਂ ਚਾਰਜ ਕਰਦੇ ਹੋ।
ਜੀ।
ਕਹਿੰਦੇ ਨਵਾਂ ਰੂਲ ਕਰ ਦਾਂਗੇ ਤੇ ਸਰਕਾਰੀ ਪ੍ਰਾਈਵੇਟ ਹਸਪੀਟਲਾਂ ਨੂੰ ਉਨੇ ਹੀ ਪੈਸੇ ਲੈਣੇ ਪੈਣਗੇ ਪਰ ਇਲਾਜ ਦੇ ਜੋ ਸਰਕਾਰੀ ਹਸਪੀਟਲ ਲੈਂਦਾ।
ਹੂੰ
ਸੋ ਇੱਕ ਇਤਿਹਾਸਕ ਫੈਸਲਾ ਹੈ, ਜਿਹੜੀ ਇਹ ਲੁੱਟ ਇੱਕ ਕਹਿ ਸਕਦੇ ਕਿ ਨੈਕਸਸ ਜਿਹੜਾ ਚੱਲ ਰਿਹਾ ਸੀਗਾ ਉਸ ਦੇ ਉੱਤੇ ਜਿਹੜਾ ਸਿੱਧਾ ਇੱਕ ਹੱਥ ਉਹ ਸੁਪਰੀਮ ਕੋਰਟ ਨੇ ਪਾਇਆ, ਮਾਨਯੋਗ ਅਦਾਲਤ ਨੇ ਪਾਇਆ।
ਜੀ।
ਇੱਕ ਵਧੀਆ ਫੈਸਲਾ, ਲੋਕ ਹਿੱਤ ਦਾ ਫੈਸਲਾ ਜਿਹੜਾ ਆ ਉਹ ਲਿਆ ਗਿਆ।
ਹੂੰ
ਸੋ ਲੋਕਾਂ ਦੇ ਵਿੱਚ ਹੁਣ ਇੱਕ ਰਾਹਤ ਦੀ ਖਬਰ ਹੈ। ਕੱਲ ਜਿਹੜੇ ਪੰਜਾਬ ਦੇ ਵਿੱਚ ਵੱਡੇ ਸਮਾਜ ਸੇਵੀ ਨੇ ਅਨਮੋਲ ਕਵਾਤਰਾ, ਉਹਨਾਂ ਨੇ ਵੀ ਇਸ ਫੈਸਲੇ ਦਾ ਜਿਹੜਾ ਸਵਾਗਤ ਹੈ ਉਹ ਕੀਤਾ ਹੈ।
ਹੂੰ ਜੀ। ਹੂੰ
ਸੋ ਹੁਣ ਤੁਸੀਂ ਇਹ ਦੇਖੋ ਕਿ ਕਿੰਨੇ ਕੇਸ ਆਂਦੇ ਸੀਗੇ। ਜੇਕਰ ਆਪਾਂ ਅਨਮੋਲ ਕਵਾਤਰਾ ਦੀ ਹੀ ਗੱਲ ਕਰੀਏ ਕਿ ਉਹ ਵਿਚਾਰਾ ਵੀਡੀਓਜ਼ ਪਾਉਂਦਾ ਸੀ, ਉਹਦੀਆਂ ਵੀਡੀਓਜ਼ ਦੇਖ ਕੇ ਅਸੀਂ ਵੀ ਕਿਤੇ ਨਾ ਕਿਤੇ ਭਾਵੁਕ ਹੁੰਨੇ ਆ ਕਿ ਯਾਰ ਹਾਂ ਕੀ ਹਾਲਾਤ ਨੇ ਇਸ ਵੇਲੇ, ਹਨਾ, ਕਿ ਉਹ ਵਿਚਾਰਾ ਡੀਐਮਸੀ ਤੋਂ ਉਹਨੇ ਸਫ਼ਰ ਸ਼ੁਰੂ ਕੀਤਾ ਸੀ ਉਸ ਨੌਜਵਾਨ ਨੇ, ਤੇ ਅੱਜ ਉਹ ਦੇਸ਼ ਭਰ ਦੇ ਵਿੱਚ ਜਾ ਕੇ ਉਸ ਦਾ ਐਨਜੀਓ ਜਿਹੜਾ ਆ ਲੋਕਾਂ ਦੀ ਮਦਦ ਕਰ ਰਿਹਾ ਆ।
ਹੂੰ ਹੂੰ ਬਿਲਕੁਲ। ਹੂੰ
ਕਿਤੇ ਨਾ ਕਿਤੇ ਹੈਲਥ ਕ੍ਰਾਈਸਿਸ ਤਾਂ ਹੈ।
ਡੈਫੀਨੇਟਲੀ ਹੈ।
ਸੁਪਰੀਮ ਕੋਰਟ ਦੇ ਇਸ ਫੈਸਲੇ ਦਾ ਅਸੀਂ ਸਵਾਗਤ ਕਰਦੇ ਹਾਂ। ਸੁਪਰੀਮ ਕੋਰਟ ਦੇ ਇਸ ਫੈਸਲੇ ਦੇ ਨਾਲ ਅਸੀਂ ਸਾਰੇ ਸਹਿਮਤ ਹਾਂ ਤੇ ਸ਼ਲਾਘਾ ਕਰਦੇ ਹਾਂ ਸੁਪਰੀਮ ਕੋਰਟ ਦੇ ਉਹ ਜੱਜਾਂ ਦੀ, ਬੀ ਆਰ ਗਵਈ ਤੇ ਸੰਦੀਪ ਮਹਿਤਾ ਦੀ, ਜਿਨ੍ਹਾਂ ਨੇ ਇੱਕ ਇਨੀਸ਼ੀਏਟਿਵ ਸਟੈਪ ਜਿਹੜਾ ਉਹ ਲਿਆ ਹੈ ਲੋਕਾਂ ਦੇ ਹੱਕ ਦੇ ਵਿੱਚ ਸਟੈਪ ਲਿਆ।
ਹੂੰ ਜੀ।
ਪਰ ਉੱਥੇ ਹੀ ਇੱਕ ਅਪੀਲ ਹੋਰ ਕਰ ਰਹੇ ਹਾਂ ਕਿ ਇੱਕ ਦੇਸ਼ ਦੇ ਵਿੱਚ ਨੈਕਸਸ ਹੋਰ ਚੱਲ ਰਿਹਾ ਆ, ਉਹਨੂੰ ਕਹਿੰਦੇ ਮੈਡੀਸਨ ਨੈਕਸਸ।
ਹੂੰ ਉਹ ਕਿਹੜਾ ਜੀ? ਜੀ।
ਐਮ ਆਰ ਪੀ ਦੇ ਉੱਤੇ ਲਿਖੀ ਹੁੰਦੀ ਹੈ ਚੌਵੀ ਸੌ ਰੁਪਈਆ, ਉਹ ਮਿਲ ਜਾਂਦੀ ਤੁਹਾਨੂੰ ਇੱਕ ਸੌ ਵੀਹ ਰੁਪਏ ਦੀ, ਤੇ ਜਿਹੜਾ ਉਹਦਾ ਮੈਨੂਫੈਕਚਰਿੰਗ ਕਾਸਟ ਹੈ ਉਹ ਦਸ ਰੁਪਏ।
ਹੂੰ ਅੱਛਾ ਜੀ। ਹੂੰ ਇਹ ਤਾਂ
ਬਹੁਤ ਸਾਰੀਆਂ ਦਵਾਈਆਂ ਨੇ ਅੰਦਰ, ਇੱਕ ਨਹੀਂ ਬਹੁਤ ਸਾਰੀਆਂ ਦਵਾਈਆਂ ਨੇ।
ਜੀ।
ਈਵਨ ਤੁਸੀਂ ਇਹ ਦੇਖੋ, ਜਦੋਂ ਕਰੋਨਾ ਕਾਲ ਆਇਆ ਭਾਰਤ ਦੇ ਉੱਤੇ, ਦਸ ਰੁਪਏ ਦਾ ਇੱਕ ਮਾਸਕ ਵਿਕਦਾ ਸੀ, ਪਰ ਉਸ ਮਾਸਕ ਦੇ ਵਿੱਚੋਂ ਵੀ ਪ੍ਰੋਫਿਟ ਕਿੰਨਾ ਆਇਆ ਇਹ ਤੁਹਾਨੂੰ ਮੈਡੀਕਲ ਕੰਪਨੀਆਂ ਦੱਸ ਸਕਦੀਆਂ ਨੇ, ਮੈਡੀਸਨ ਕੰਪਨੀਆਂ ਦੱਸ ਸਕਦੀਆਂ ਨੇ।
ਹੂੰ ਬਿਲਕੁਲ। ਹੂੰ ਜੀ।
ਤੁਸੀਂ ਇਹ ਦੇਖੋ ਕਿ ਹੁਣ ਇੱਕ ਨਾਰਮਲੀ ਇਹ ਚੀਜ਼ ਚੱਲ ਪਈ ਕਿ ਤੁਸੀਂ ਇੱਕ ਬ੍ਰਾਂਡ ਦੀ ਦਵਾਈ ਖਾਂਦੇ ਸੀਗੇ ਨਾ, ਸਪੋਜ਼ ਕਰੋ ਅਸੀਂ ਪੈਰਾਸੀਟਾਮੋਲ ਲੈ ਲਿਆ, ਤੇ ਅੱਜ ਕੱਲ੍ਹ ਪੈਰਾਸੀਟਾਮੋਲ ਤੁਸੀਂ ਮੰਗੋਗੇ ਤੇ ਉਹਦੇ ਅਲਟਰਨੇਟਿਵ ਕਿੰਨੇ ਨੇ, ਹਨਾ?
ਹੂੰ ਜੀ। ਬਿਲਕੁਲ, ਡੈਫੀਨੇਟਲੀ।
ਉਹਦੇ ਤੇ ਥਾਂ ਤੇ ਕੋਈ ਤੁਹਾਨੂੰ ਡੋਲੋ ਫੜਾ ਦੇਗਾ, ਕੋਈ ਹੋਰ ਫੜਾ ਦੇਗਾ, ਕੋਈ ਪੀਸੀਐਮ ਫੜਾ ਦੇਗਾ, ਕੋਈ ਕੁਛ ਫੜਾ ਦੇਗਾ ਮੈਡੀਕਲ ਸਟੋਰਸ ਵਾਲੇ।
ਹੂੰ
ਹੁਣ ਉਹਦਾ ਕਾਰਨ ਕੀ ਹੈ ਕਿ ਜੇਕਰ ਪੈਰਾਸੀਟਾਮੋਲ ਇੱਕ ਬ੍ਰਾਂਡ ਬਿਲਡ ਹੋਇਆ ਸੀ, ਉਹਨੇ ਐਮ ਆਰ ਪੀ ਵੀ ਰੱਖੀ ਪੱਚੀ ਰੁਪਏ, ਉਹ ਮੈਡੀਕਲ ਸਟੋਰ ਵਾਲੇ ਨੂੰ ਦੇ ਰਿਹਾ ਬਾਈ ਤੇਈ ਰੁਪਏ 'ਚ, ਤੇ ਮੈਡੀਕਲ ਸਟੋਰ ਵਾਲਾ ਨੂੰ ਪੱਚੀ ਰੁਪਏ 'ਚ ਵੇਚ ਰਿਹਾ ਆ, ਤੇ ਮੈਡੀਕਲ ਸਟੋਰ ਵਾਲੇ ਨੂੰ ਫਾਇਦਾ ਕਿੰਨੇ ਦਾ ਹੋਇਆ?
ਜੀ। ਹੂੰ ਹੂੰ
ਤਿੰਨ ਰੁਪਏ ਦਾ।
ਜੀ।
ਇੰਨੇ ਤੇ ਹੀ ਇੱਕ ਕੰਪਨੀ ਹੋਰ ਆ ਗਈ, ਮੇਰੀ ਕੰਪਨੀ ਸਪੋਜ਼ ਇੱਕ ਬੈਸਟ ਕੰਪਨੀ ਹੈ, ਹਨਾ, ਮੈਂ ਬਾਈ ਰੁਪਏ ਮਾਰਜਨ ਰੱਖਿਆ ਆਪਣਾ ਕਿ ਬਾਈ ਰੁਪਏ ਮੇਰਾ ਖਰਚ ਹੋ ਰਿਹਾ ਭਾਈ, ਤੁਸੀਂ ਪੱਚੀ ਦੀ ਵੇਚੋ, ਤਿੰਨ ਰੁਪਏ ਪ੍ਰੋਫਿਟ ਕਰੋ, ਤੇ ਮੈਂ ਪ੍ਰਿੰਟ ਰੇਟ ਵੀ ਸਹੀ ਦਿੱਤਾ।
ਹੂੰ ਜੀ।
ਉੱਥੋਂ ਹੀ ਇੰਦਰ ਇੱਕ ਕੰਪਨੀ ਲੈ ਕੇ ਆ ਗਏ, ਕਹਿੰਦੇ ਪ੍ਰਿੰਟ ਰੇਟ ਮੈਂ ਤੀਹ ਰੁਪਏ ਦਿੱਤਾ, ਸਾਲਟ ਉਹੀ ਹੈ ਜੋ ਵਿਵੇਕ ਦੀ ਕੰਪਨੀ ਦੇ ਰਹੀ ਹੈ, ਮੈਡੀਸਨ ਸੇਮ ਹੈ, ਬਸ ਬ੍ਰਾਂਡਿੰਗ ਮੇਰੀ ਹੈ, ਮੈਂ ਤੁਹਾਨੂੰ ਦਸ ਰੁਪਏ ਦਾ ਪੱਤਾ ਦਿੰਦਾ, ਤੁਸੀਂ ਪੱਚੀ ਦਾ ਵੇਚੋ, ਤੀਹ ਦਾ ਵੇਚੋ, ਐਮ ਆਰ ਪੀ ਮੈਂ ਪੈਂਤੀ ਰੁਪਏ ਰੱਖਤੀ।
ਹੂੰ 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 ਜੀ।
ਸੋ ਮੈਡੀਕਲ ਸਟੋਰ ਵਾਲੇ ਪ੍ਰੈਫਰੈਂਸ ਉਧਰ ਨੂੰ ਦਿੰਦੇ ਨੇ। ਤੁਸੀਂ ਇਹ ਦੇਖੋ ਕਿ ਕੁਝ ਹਸਪੀਟਲਾਂ ਦੇ ਵਿੱਚ ਇੱਥੇ ਤੱਕ ਕੰਮ ਚੱਲ ਪਿਆ ਸੀ ਕਿ ਉਹ ਇੱਕ ਦਵਾਈ ਲਿਖ ਕੇ ਦਿੰਦੇ ਨੇ, ਉਹ ਦਵਾਈ ਸਾਲਟ ਕੀ ਹੋਏਗਾ ਕੀ ਨਹੀਂ ਹੋਏਗਾ ਡਾਕਟਰ ਇਹ ਨਹੀਂ ਲਿਖ ਕੇ ਦਿੰਦੇ, ਡਾਕਟਰ ਮੈਡੀਸਨ ਦਾ ਨਾਮ ਨਾਮ ਲਿਖ ਕੇ ਦਿੰਦੇ ਨੇ।
ਜੀ। ਹੂੰ ਜੀ। ਅੱਛਾ ਜੀ। ਨਾ।
ਤੁਸੀਂ ਖੁਦ ਵੀ ਨੋਟ ਕਰੋ, ਤੇ ਡਾਕਟਰ ਜਿਹੜੀ ਮੈਡੀਸਨ ਦਾ ਨਾਮ ਲਿਖਦੇ ਨੇ ਉਹ ਨਾਮ ਵੀ ਇਸ ਤਰੀਕੇ ਨਾਲ ਲਿਖਦੇ ਨੇ ਕਿ ਤੁਹਾਡੇ ਤੋਂ ਪੜ੍ਹਿਆ ਵੀ ਨਹੀਂ ਜਾਊਗਾ।
ਹੂੰ ਹੂੰ ਬਿਲਕੁਲ।
ਸੋ ਤੁਸੀਂ ਪੂਰੇ ਸ਼ਹਿਰ ਦੇ ਮੈਡੀਕਲ ਸਟੋਰਾਂ 'ਚ ਘੁੰਮ ਲਓ, ਤੁਹਾਨੂੰ ਉਹ ਦਵਾਈ ਨਹੀਂ ਮਿਲੇਗੀ।
ਹੂੰ
ਤੁਹਾਨੂੰ ਉਹ ਦਵਾਈ ਮਿਲੇਗੀ ਕਿੱਥੇ? ਜਦੋਂ ਤੁਸੀਂ ਡਾਕਟਰ ਕੋਲ ਜਾਓਗੇ ਕਿ ਭਾਈ ਸਾਹਿਬ ਇਹ ਤਾਂ ਦਵਾਈ ਕਿਤੇ ਮਿਲੀ ਨਹੀਂ, ਉਹ ਕਹੇਗਾ ਬਾਹਰ ਨਿਕਲੋ, ਨਾਲੇ ਮੈਡੀਕਲ ਸਟੋਰ ਹੈ ਉੱਥੇ ਜਾ ਕੇ ਲੈ ਲਓ।
ਹੂੰ ਬਿਲਕੁਲ।
ਮਤਲਬ ਮੈਡੀਕਲ ਸਟੋਰ ਵੀ ਆਪਣਾ, ਦਵਾਈ ਵੀ ਅਸੀਂ ਲਿਖ ਕੇ ਦੇ ਰਹੇ ਹਾਂ। ਸੋ ਇਹ ਜਿਹੜਾ ਨੈਕਸਸ ਚੱਲ ਰਿਹਾ ਭਾਰਤ ਦੇ ਵਿੱਚ, ਇਹਨੂੰ ਵੀ ਰੋਕਣ ਦਾ ਜਿਹੜਾ ਆ ਉਹ ਕੰਮ ਹੁਣ ਸੁਪਰੀਮ ਕੋਰਟ ਨੂੰ ਕਰਨਾ ਚਾਹੀਦਾ ਹੈ। ਸੋ ਇੱਕ ਵੱਡਾ ਜਿਹੜਾ ਇਹ ਫੈਸਲਾ ਇਹ ਲਿਆ ਗਿਆ ਹੈ।
ਜੀ।
ਤੇ ਉਸ ਤੋਂ ਇਲਾਵਾ ਇੰਦਰ, ਇਸ ਫੈਸਲੇ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਲੋਕਾਂ ਦੇ ਲਈ ਫਾਇਦੇਮੰਦ ਹੋ ਜਾਣਗੀਆਂ। ਕਿਤੇ ਨਾ ਕਿਤੇ ਜਿਹੜੇ ਦੋ ਨੰਬਰੀ ਕੰਮ ਕਰਦੇ ਸੀਗੇ ਉਹਨਾਂ ਦੇ ਲਈ ਇਹ ਸਭ ਤੋਂ ਬੜਾ ਅੜਿੱਕਾ ਬਣੇਗਾ ਫੈਸਲਾ।
ਹੂੰ ਜੀ।
ਤੁਸੀਂ ਇਹ ਦੇਖੋ, ਜਦੋਂ ਨਵਜੋਤ ਸਿੰਘ ਸਿੱਧੂ ਹੋਰਾਂ ਦੀ ਧਰਮ ਪਤਨੀ ਨਵਜੋਤ ਕੌਰ ਸਿੱਧੂ ਹੋਰੀ ਜਿਹੜਾ ਹੈਲਥ ਮਿਨਿਸਟਰ ਸੀਗੇ, ਉਹਨਾਂ ਨੇ ਬੜੇ ਇਦਾਂ ਦੇ ਕੇਸਾਂ ਦਾ ਜਿਹੜਾ ਆ ਉਹ ਖੋਲੇ ਸੀਗੇ ਕਿ ਪ੍ਰਾਈਵੇਟ ਹਸਪੀਟਲ ਖੋਲਿਆ ਡਾਕਟਰ ਨੇ, ਨੌਕਰੀ ਉਹ ਕਰ ਰਿਹਾ ਸਰਕਾਰੀ ਹਸਪੀਟਲ ਦੇ ਵਿੱਚ,
ਹੂੰ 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 ਨਾਲ ਉਹਨੇ ਆਪਦਾ ਪ੍ਰਾਈਵੇਟ ਖੋਲ੍ਹਿਆ।
ਨਾਲ ਉਹਨੇ ਆਪਦਾ ਪ੍ਰਾਈਵੇਟ ਖੋਲਿਆ। ਤੁਸੀਂ ਅੱਜ ਵੀ ਦੇਖੋ ਕਿ ਜਦੋਂ ਸਰਕਾਰੀ ਹਸਪੀਟਲ 'ਚ ਕਈ ਵਾਰ ਦਵਾਈ ਲੈਣ ਜਾਓ, ਪਹਿਲੀ ਗੱਲ ਤਾਂ ਡਾਕਟਰ ਇੰਨਾ ਧਿਆਨ ਨਹੀਂ ਦਿੰਦੇ, ਡਾਕਟਰ ਨੇ ਹੁਣ ਕਰਨਾ ਹੀ ਆ।
ਹੂੰ
ਹੁਣ ਮੈਂ ਆਪਣਾ ਹੀ ਇੱਕ ਇਨਸੀਡੈਂਟ ਦੇ ਦੱਸ ਦਿੰਦਾ ਕਿ ਜਦੋਂ ਕਿਸਾਨੀ ਅੰਦੋਲਨ ਦੇ ਸਮੇਂ ਗੋਲੀ ਲੱਗੀ ਸੀ ਸਿਰ ਦੇ ਵਿੱਚ ਨਾ, ਰਬੜ ਵਾਲੀ, ਸੋ ਮੈਂ ਉੱਥੇ ਮੈਨੂੰ ਐਂਬੂਲੈਂਸ ਦੇ ਵਿੱਚ ਲੈ ਗਏ ਤੇ ਮੈਂ ਉਹਨਾਂ ਨੂੰ ਕਿਹਾ ਵੀ ਕਿ ਭਾਈ ਕਿਸੇ ਵਧੀਆ ਹਸਪੀਟਲ ਲੈ ਚੱਲੋ, ਕਿਉਂਕਿ ਸੱਟ ਸਿਰ ਦੇ ਉੱਤੇ ਵੱਜੇ ਤੇ ਮੈਨੂੰ ਚੱਕਰ ਆ ਰਹੇ ਨੇ।
ਹੂੰ
ਇਹ ਇੱਕ ਤਰੀਕੇ ਨਾਲ ਬੇਸੁੱਧ ਹੋ ਜਾਂਦਾ ਜਦੋਂ ਮੇਨ ਸਿਰ ਦੇ ਉੱਤੇ ਸੱਟ ਵੱਜੇ।
ਹੂੰ ਹੂੰ
ਜਦੋਂ ਉੱਥੇ ਗਏ ਤੇ ਉਹ ਜਿੱਥੇ ਜਿੱਥੇ ਛਰਰੇ ਵੱਜੇ ਸੀਗੇ, ਡਾਕਟਰਾਂ ਨੇ ਉਹ ਸਾਫ਼ ਕਰਤਾ, ਕਹਿੰਦੇ ਹੋਰ ਤਾਂ ਨਹੀਂ ਕਿਤੇ ਲੱਗੀ, ਹੋਰ ਤਾਂ ਨਹੀਂ ਕਿਤੇ ਲੱਗੀ।
ਹੂੰ ਹੂੰ
ਤੇ ਜਿਹੜਾ ਬੰਦਾ ਸਾਫ਼ ਕਰ ਰਿਹਾ ਸੀਗਾ, ਮੇਰੇ ਖਿਆਲ ਨਾਲ ਉਹ ਵਾਰਡ ਬॉय ਸੀਗਾ ਹਨਾ, ਜਿਹੜੇ ਤੁਹਾਨੂੰ ਟੇਕ ਕੇਅਰ ਕਰਦੇ ਹਾਂ, ਉਹਨੂੰ ਮੈਂ ਕਹੀ ਜਾਂਦਾ ਸਿਰ ਦੇ ਵਿੱਚ ਲੱਗੀ ਹੈ।
ਜੀ, ਗੁੱਡ ਬॉय। ਹੂੰ ਹੂੰ
ਉਹ ਕਹਿੰਦਾ, ਇਹਨੇ ਐਂ ਕਰਕੇ ਬਾਲ ਜੇ ਹਿਲਾਏ, ਕਹਿੰਦਾ ਨਹੀਂ ਲੱਗੀ ਜੀ, ਨਹੀਂ ਲੱਗੀ। ਡਾਕਟਰ ਕਹਿ, ਫਿਰ ਡਾਕਟਰ ਨੇ ਝਾੜਿਆ ਪਿੱਛੋਂ, ਕਿਉਂਕਿ ਉੱਥੇ ਮੁੰਡਾ ਜਿਹੜਾ ਮੇਰਾ ਯਾਰ ਦੋਸਤ ਹੀ ਸੀਗਾ, ਉੱਥੇ ਕੰਮ ਕਰਕੇ ਗਿਆ ਹੋਇਆ ਸੀਗਾ ਪਹਿਲਾਂ ਉਸ ਹਸਪੀਟਲ ਦੇ ਵਿੱਚ।
ਹੂੰ ਹੂੰ
ਉਹਨੇ ਕਿਹਾ, ਕਹਿੰਦਾ ਯਾਰ ਜਦੋਂ ਕਹਿ ਰਿਹਾ ਤਾਂ ਇੱਕ ਵਾਰੀ ਉਹਦੇ ਸਿਰ 'ਚ ਤਾਂ ਚੈੱਕ ਕਰੋ ਤੁਸੀਂ, ਕਹਿੰਦੇ ਸਿਰ 'ਚ ਲੱਗੀ ਨਹੀਂ, ਕਹਿੰਦੇ ਤੁਸੀਂ ਬਾਲਾਂ ਨੂੰ ਐ ਕਰਕੇ। ਫਿਰ ਉਹਨੇ ਜਦੋਂ ਨੌਜਵਾਨ ਨੇ ਇੱਦਾਂ ਸਿਰ ਖੋਲ ਕੇ ਦੇਖਿਆ, ਨਾਲ ਡਾਕਟਰ ਖੜਾ ਸੀ, ਕਹਿੰਦਾ ਆਹ ਦੇਖੋ ਸਿੱਧੀ ਤਾਂ ਸੱਟ ਵੱਜੀ ਆ।
ਹੂੰ ਬਿਲਕੁਲ, ਦੇਖ ਲਓ ਫਿਰ।
ਸੋ ਇਹ ਹਾਲ ਨੇ ਸਾਡੇ ਸਰਕਾਰੀ ਹਸਪੀਟਲਾਂ ਦੇ। ਹਾਲਾਂਕਿ ਮੈਂ ਹਜੇ ਹਸਪੀਟਲ ਦਾ ਨਾਂ ਨਹੀਂ ਲਿਆ, ਤੇ ਪਰ ਹਰ ਇੱਕ ਹਸਪੀਟਲ ਦਾ ਇਹ ਇਹ ਹਾਲ ਹੈ ਇੰਦਰ, ਇਹ ਹੱਡ ਬੀਤੀਆਂ ਸੁਣਾਈਆਂ ਨੇ।
ਹੂੰ ਜੀ, ਲਿਓ ਵੀ ਨਾ। ਹੂੰ ਬਿਲਕੁਲ।
ਸੋ ਇਹ ਹਾਲ ਹੈ। ਤੇ ਉਸ ਤੋਂ ਇਲਾਵਾ ਫਿਰ ਇਹ ਵੀ ਗੱਲਾਂ ਨਿਕਲ ਕੇ ਆ ਰਹੀਆਂ ਸੀਗੀਆਂ ਕਿ ਹਾਂ, ਨਵਜੋਤ ਸਿੰਘ ਸਿੱਧੂ ਹੋਰਾਂ ਦੀ ਘਰ ਵਾਲੀ ਨੇ ਇਹ ਖੁਲਾਸਾ ਕੀਤਾ ਸੀ, ਕਹਿੰਦੇ ਕਿ ਮੈਂ ਇੱਕ ਥਾਂ ਇਲਾਜ ਕਰਾਉਣ ਦੇ ਬਹਾਨੇ ਪੇਸ਼ੈਂਟ ਬਣ ਕੇ ਚਲ ਗਈ ਬੁਰਕਾ ਪਾ ਕੇ, ਤੇ ਕਹਿੰਦੇ ਡਾਕਟਰ ਨੇ ਕਿਹਾ ਕਿ ਹਾਂ ਬਈ ਤੁਸੀਂ ਆਹ ਦਵਾਈ ਲੈਣੀ ਹੈ, ਇਹਦੇ ਨਾਲ ਫਰਕ ਪਿਆ ਤਾਂ ਠੀਕ ਹੈ, ਨਹੀਂ ਤਾਂ ਮੇਰੇ ਕੋਲ ਦੁਬਾਰਾ ਆ ਜਾਓ। ਕਹਿੰਦੇ ਫਿਰ ਜਦੋਂ ਮੈਂ ਦੁਬਾਰਾ ਗਈ ਕਿ ਮੈਨੂੰ ਫਰਕ ਨਹੀਂ ਪਿਆ ਤਿੰਨ ਚਾਰ ਦਿਨਾਂ ਬਾਅਦ, ਕਹਿੰਦੇ ਉਹਨਾਂ ਨੇ ਮੈਨੂੰ ਇੱਕ ਐਡਰੈਸ ਲਿਖ ਕੇ ਦਿੱਤਾ ਕਿ ਮੇਰੇ ਘਰ ਆ ਜਾਓ ਮੇਰੀ ਕਲੀਨਿਕ ਤੇ।
ਹੂੰ
ਤੇ ਕਹਿੰਦੇ ਮੈਂ ਉਹਦੇ ਘਰ ਗਈ ਤਾਂ ਉਹਨੇ ਪ੍ਰੋਪਰ ਕਲੀਨਿਕ ਬਣਾ ਰੱਖੀ ਸੀ ਘਰ ਦੇ ਵਿੱਚ।
ਅੱਛਾ ਜੀ, ਹਾਂ।
ਕਹਿੰਦੇ ਉੱਥੇ ਗਈ ਤਾਂ ਉਹ ਮੇਰੇ ਇੰਜੈਕਸ਼ਨ ਲਾਉਣ ਲੱਗਾ ਤਾਂ ਮੈਂ ਉਹਦਾ ਹੱਥ ਫੜ ਲਿਆ।
ਹੂੰ
ਕਹਿੰਦਾ ਹੱਥ ਫੜ ਕੇ ਜਦੋਂ ਮੈਂ ਬੁਰਕਾ ਲਾਇਆ ਤੇ ਫਿਰ ਉਹਨੂੰ ਪਤਾ ਲੱਗਾ ਕਿ ਹਾਂ ਇਹ ਤਾਂ ਹੈਲਥ ਮਿਨਿਸਟਰ ਹੈ। ਕਹਿੰਦੇ ਫਿਰ ਮੈਂ ਉਹਦਾ ਲਾਇਸੈਂਸ ਸਸਪੈਂਡ ਕੀਤਾ ਤੇ ਉਹਨੂੰ ਸਰਕਾਰੀ ਨੌਕਰੀ ਚੋਂ ਬਾਹਰ ਕੱਢਿਆ।
ਅੱਛਾ ਜੀ। ਹੂੰ
ਇਹ ਇੱਕ ਹਸਪੀਟਲ ਦਾ ਹਾਲ ਨਹੀਂ, ਇੱਕ ਡਾਕਟਰ ਦਾ ਹਾਲ ਨਹੀਂ, ਅਜਿਹੇ ਸੈਂਕੜੇ ਡਾਕਟਰ ਨੇ ਇੰਡੀਆ ਇੰਡੀਆ ਦੇ ਵਿੱਚ। ਸੋ ਇੱਕ ਉਧਰਲੇ ਪਾਸੇ ਨੂੰ ਵੀ ਨੱਥ ਪਾਣੀ ਪੈਣੀ ਹੈ ਕਿ ਜਦੋਂ ਸਰਕਾਰੀ ਹਸਪੀਟਲ ਦੇ ਵਿੱਚ ਇਲਾਜ ਤੇ ਪ੍ਰਾਈਵੇਟ ਹਸਪੀਟਲ ਦੇ ਵਿੱਚ ਇਲਾਜ ਇੱਕ ਸਮਾਨ ਹੋ ਜਾਏਗਾ ਤਾਂ ਫਿਰ ਸਰਕਾਰੀ ਵਾਲੇ ਡਾਕਟਰ ਜਿਹੜਾ ਨੇ ਉਹ ਵੀ ਤਨਦੇਹੀ ਦੇ ਨਾਲ ਜਿਹੜੀ ਹੈ ਜੌਬ ਕਰਨਗੇ।
ਹੂੰ ਬਿਲਕੁਲ। ਹੂੰ
ਨਹੀਂ ਤਾਂ ਹੁਣ ਤਾਂ ਇਹ ਬਣ ਗਿਆ ਕਿ ਹਾਂ ਠੀਕ ਹੈ ਚਾਲੀ ਪੰਜਾਹ ਹਜ਼ਾਰ ਰੁਪਈਆ ਆ ਰਿਹਾ, ਲੱਖ ਰੁਪਈਆ, ਡੇਢ ਲੱਖ, ਦੋ ਲੱਖ ਆ ਰਿਹਾ, ਸੋ ਨਾਲ ਦੀ ਨਾਲ ਅਸੀਂ ਆਪਣਾ ਕੰਮ ਵੀ ਕਰੀ ਜਾਂਦੇ ਹਾਂ।
ਹੂੰ
ਸੋ ਇੱਕ ਇਹਦੇ ਉੱਤੇ ਵੀ ਜਿਹੜਾ ਪ੍ਰੋਪਰ ਐਕਟ ਬਣਨਾ ਚਾਹੀਦਾ ਹੈ। ਤੇ ਹੁਣ ਸਿਰਫ ਇਹ ਹੱਥ ਜੇ ਪਿਆ ਹੈ ਸਰਕਾਰੀ ਹਸਪੀਟਲਾਂ ਤੱਕ ਨਾ ਰਹਿ ਜਾਣ, ਬਹੁਤ ਸਾਰੇ ਸਰਕਾਰੀ ਸਕੂਲ ਨੇ, ਬਹੁਤ ਸਾਰੇ ਹੋਰ ਅਦਾਰੇ ਨੇ ਜੋ ਇਸ ਤਰੀਕੇ ਦੇ ਨਾਲ ਕੰਮ ਕਰ ਰਹੇ ਨੇ।
ਹੂੰ
ਤੇ ਸਭ ਤੋਂ ਬੜੀ ਗੱਲ ਜਿਹੜੀ ਇੱਕ ਮੈਡੀਸਨ ਦੇ ਵਿੱਚ ਨੈਕਸਸ ਚੱਲਦਾ ਹੈ, ਡਾਕਟਰਾਂ ਦੀ ਪ੍ਰਾਇੋਰਟੀ ਹੁੰਦੀ ਹੈ ਕਿ ਹਾਂ ਕੋਈ ਸਸਤੀ ਲੈ ਲਈਏ ਜਿਹਦੇ ਵਿੱਚ ਪੈਸੇ ਘੱਟ ਲੱਗਣ ਪਰ ਮਾਰਜਨ ਜ਼ਿਆਦਾ ਹੋਵੇ, ਸਾਡਾ ਪ੍ਰੋਫਿਟ ਜ਼ਿਆਦਾ ਹੋਵੇ।
ਹੂੰ ਹੂੰ
ਸੋ ਉਹ ਵੀ ਕਿਤੇ ਨਾ ਕਿਤੇ ਕੁਛ ਹਾਨੀਕਾਰਕ ਚੀਜ਼ਾਂ ਜਿਹੜੀਆਂ ਨੇ ਉਹ ਵੇਚ ਰਹੇ ਨੇ। ਤੇ ਉੱਥੇ ਵੀ ਐਮ ਆਰ ਪੀ ਦੇ ਵਿੱਚ ਇੰਨੀ ਕੁ ਵੱਡੀ ਧੋਖਾਧੜੀ ਹੈ ਕਿ ਆਮ ਜਨਤਾ ਜਿਹੜੀ ਆ ਠੱਗੀ ਜਾ ਰਹੀ ਆ। ਬਹੁਤ ਵਾਰ ਤਾਂ ਇਹ ਹੋਇਆ ਕਿ ਮੇਰਾ ਦੋਸਤ ਉਹ ਦਵਾਈ ਸੱਤਰ ਰੁਪਏ ਦੀ ਲੈ ਕੇ ਆਇਆ ਤੇ ਮੈਂ ਸੱਠ ਰੁਪਏ ਦੀ ਲੈ ਕੇ ਆਇਆ, ਇੱਕੋ ਮੈਡੀਕਲ ਸਟੋਰ ਤੋਂ ਨੇ।
ਜੀ ਬਿਲਕੁਲ, ਦਸ ਰੁਪਏ। ਹੂੰ
ਸੋ ਕਹਿੰਦੇ ਕਿ ਸ਼ਕਲ ਦੇਖ ਕੇ ਕਈ ਵਾਰ ਰੇਟ ਲਗਾ ਲੈਂਦੇ ਨੇ। ਸੋ ਜੇਕਰ ਤੁਸੀਂ ਉੱਥੇ ਜਾ ਕੇ ਥੋੜ੍ਹੀ ਬਹੁਤੀ ਅੰਗਰੇਜ਼ੀ ਮਾਰ ਦੋਗੇ, ਤੁਹਾਨੂੰ ਪਤਾ ਲੱਗ ਜਾਂਦਾ ਹਾਂ ਪੜ੍ਹਿਆ ਲਿਖਿਆ, ਕਿਤੇ ਸੋਲਟ ਸੂਲਟ ਪੜ੍ਹ ਕੇ ਕਰਨਾ ਦਵੇ।
ਬਿਲਕੁਲ।
ਤੇ ਜਿੱਥੇ ਉਹ ਜਾ ਕੇ ਉੱਥੇ ਕੋਈ ਦੇਸੀ ਬਣਾਇਆ ਲੱਗਾ, ਫਿਰ ਉਹਨੂੰ ਠੋਕ ਕੇ ਚੂਨਾ ਵੀ ਲਗਾਉਂਦੇ ਨੇ।
ਹੂੰ ਜੀ,
ਸੋ ਇਸ ਤਰੀਕੇ ਦਾ ਰਵੱਈਆ ਜਿਹੜਾ, ਇਹਦੇ ਉੱਤੇ ਵੀ ਨੱਥ ਪਾਉਣ ਦੀ ਲੋੜ ਹੈ।
ਡੈਫੀਨੇਟਲੀ।
ਇੱਥੇ ਤੱਕ ਵੀ ਖਬਰਾਂ ਨਿਕਲ ਕੇ ਆਉਂਦੀਆਂ ਨੇ ਕਿ ਮੈਡੀਕਲ ਜਿਹੜੀਆਂ ਉਹ ਮੈਡੀਸਿਨ ਦੀਆਂ ਕੰਪਨੀਆਂ ਨੇ, ਉਹ ਡਾਕਟਰਾਂ ਨੂੰ ਵੱਡੇ ਵੱਡੇ ਟੂਰ ਵੀ ਜਿਹੜਾ ਨੇ ਉਹ ਆਫਰ ਕਰਦੀਆਂ ਨੇ ਕਿ ਤੁਸੀਂ ਸਾਡੀ ਇੰਨੇ ਦਾ ਟਾਰਗੇਟ ਦਿੱਤਾ, ਤੁਸੀਂ ਸਾਡੇ ਬਾਰਾਂ ਸੌ ਪੀਸ ਵੇਚੋ, ਤੁਹਾਡਾ ਥਾਈਲੈਂਡ ਦਾ ਟ੍ਰਿਪ ਹੁਣੀ ਲਵਾ ਦਿੰਦੇ ਆ।
ਹੂੰ ਹੂੰ ਬਿਲਕੁਲ
ਸੋ ਇੱਕ ਇਹ ਵੀ ਨੈਕਸਸ ਜਿਹੜਾ ਆ ਉਹ ਇੰਡੀਆ ਦੇ ਵਿੱਚ ਚੱਲ ਰਿਹਾ। ਇਹ ਵੀ ਇਹ ਨੈਕਸਸ ਜਿਹੜਾ ਆ ਉਹ ਸੁਪਰੀਮ ਕੋਰਟ ਨੂੰ ਰੋਕਣ ਦੇ ਲਈ ਮੈਨੂੰ ਲੱਗਦਾ ਕਿ ਹੁਣ ਸਾਨੂੰ ਸਰਕਾਰਾਂ ਤੋਂ, ਸਾਨੂੰ ਪ੍ਰਸ਼ਾਸਨਾਂ ਤੋਂ ਉਮੀਦ ਛੱਡ ਕੇ ਹੁਣ ਸਿਰਫ ਅਦਾਲਤ ਦੇ ਉੱਤੇ ਇੱਕ ਜਿਹੜੀ ਉਮੀਦ ਆ ਉਹ ਰਹਿ ਗਈ ਹੈ ਦੇਸ਼ ਭਰ ਦੀ, ਕਿ ਹੁਣ ਸਰਕਾਰਾਂ ਜਿਹੜੀਆਂ ਨੇ ਖੁਦ ਆਪ ਮੁਹਾਰੇ ਹੋ ਕੇ ਇੱਧਰਲੇ ਪਾਸੇ ਵੀ ਧਿਆਨ ਦੇਣ ਤੇ ਆ ਜਿਹੜਾ ਫੈਸਲਾ ਲਿਆ ਗਿਆ, ਇਤਿਹਾਸਿਕ ਫੈਸਲਾ, ਲੋਕਾਂ ਦੇ ਪੱਖ ਦਾ ਫੈਸਲਾ, ਪੀਪਲ ਇੰਟਰਸਟ ਦਾ ਫੈਸਲਾ, ਇਸ ਦੇ ਲਈ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਬੀ ਆਰ ਗਵਈ ਤੇ ਸੰਦੀਪ ਮਹਿਤਾ ਜੀ ਦਾ, ਜਿਹੜੇ ਦੋ ਜੱਜਾਂ ਦੇ ਬੈਂਚ ਨੇ ਇਹ ਫੈਸਲਾ ਸੁਣਾਇਆ।
ਜੀ, ਹੂੰ ਜੀ
ਬਹੁਤ ਹੀ ਸ਼ਲਾਘਾਯੋਗ ਫੈਸਲਾ ਇਹ, ਇਸ ਦੇ ਲਈ ਬਹੁਤ ਦਿਲੋਂ ਧੰਨਵਾਦ ਜਿਹੜਾ ਆ ਉਹ ਮੈਂ ਇਹਨਾਂ ਦੋਨਾਂ ਜੱਜਾਂ ਨੂੰ ਕਰਨਾ ਚਾਹੂੰਗਾ।
ਜੀ। ਸੋ ਬਹੁਤ ਬਹੁਤ ਧੰਨਵਾਦ ਵਿਵੇਕ ਜੀ ਪੂਰੀ ਜਾਣਕਾਰੀ ਦੇਣ ਦੇ ਲਈ।
ਧੰਨਵਾਦ ਜੀ।
ਸੋ ਇਸ ਤਰੀਕੇ ਦੇ ਨਾਲ ਮਾਨਯੋਗ ਸੁਪਰੀਮ ਕੋਰਟ ਨੇ ਬੀਤੇ ਦਿਨੀ ਬਾਬਾ ਰਾਮਦੇਵ ਦੀ ਕੰਪਨੀ ਨੂੰ ਵੀ ਝਾੜ ਪਾਈ ਸੀ, ਕਿਉਂਕਿ ਉਹਨਾਂ ਦੇ ਵੱਲੋਂ ਕੁਝ ਐਸੀਆਂ ਐਡਵਰਟੀਜ਼ਮੈਂਟ ਚਲਾਈਆਂ ਜਾਂਦੀਆਂ ਸੀ ਜਿਹੜੀਆਂ ਬਿਲਕੁਲ ਮਿਸਲੀਡਿੰਗ ਸੀ, ਤੇ ਉਸ ਤੋਂ ਬਾਅਦ ਦੇ ਵਿੱਚ ਇਹ ਫੈਸਲਾ ਆ ਜਾਂਦਾ ਮਾਨਯੋਗ ਸੁਪਰੀਮ ਕੋਰਟ ਦੇ ਵੱਲੋਂ ਸਰਕਾਰੀ ਤੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਜਿਹੜਾ ਇਲਾਜ ਕਰਨ ਦਾ ਜਿਹੜਾ ਰੇਟ ਹੈ ਉਹਦੇ 'ਚ ਜਿਹੜਾ ਮਾਰਜਨ ਹੈ, ਵੱਡਾ ਜਿਹੜਾ ਫਰਕ ਹੈ, ਉਸ ਚੀਜ਼ ਨੂੰ ਲੈ ਕੇ ਫੈਸਲਾ ਆ ਜਾਂਦਾ, ਇੱਕ ਟਿੱਪਣੀ ਆ ਜਾਂਦੀ ਹੈ।
ਹੂੰ
ਸੋ ਇਸ ਤੋਂ ਬਾਅਦ ਦੇ ਵਿੱਚ ਕਿਤੇ ਨਾ ਕਿਤੇ ਆਸ ਉਮੀਦ ਜ਼ਰੂਰ ਦਿਖਣ ਲੱਗ ਜਾਂਦੀ ਹੈ, ਆਸ ਦੀ ਕਿਰਨ ਜ਼ਰੂਰ ਦਿਖਣ ਲੱਗ ਜਾਂਦੀ ਹੈ ਕਿ ਇਨਸਾਫ ਤੇ ਸੱਚ ਅਜੇ ਵੀ ਕਿਤੇ ਨਾ ਕਿਤੇ ਜਿੰਦਾ ਹੈ। ਸੋ ਤੁਸੀਂ ਜੁੜੇ Sky News Punjab ਦੇ ਨਾਲ, ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।